ਤੇ ਐਸਾ ਇਕੱਠੇ ਰਹਿੰਦੇ ਜੀ ਸਾਰੇ, ਕੋਈ ਪ੍ਰੋਬਲਮ ਨਹੀਂ। ਅੱਜ ਤੱਕ ਤਕਰੀਬਨ 20 ਸਾਲ ਤੋਂ ਮੈਂ ਰਹਿਣਾ ਉਰੇ, ਕਦੇ ਸਾਨੂੰ ਕੋਈ ਮੰਦਰ ਵੱਲੋਂ ਜਾਂ ਮਸਜਿਦ ਵੱਲੋਂ, ਸਾਡੇ ਵੱਲੋਂ, ਕਿਸੇ ਵੱਲੋਂ ਕੋਈ ਪ੍ਰੋਬਲਮ ਨਹੀਂ ਆਈ। ਇਕੱਠੇ ਰਹਿਣਾ ਰਲ ਮਿਲ ਕੇ।
ਤੇ ਤਿਉਹਾਰਾਂ ਦੇ ਵਿੱਚ ਕਿਵੇਂ ਕਰ?
ਤਿਉਹਾਰ ਵੀ ਇਕੱਠੇ ਮਨਾਉਂਦੇ ਆ ਜੀ, ਕੋਈ ਚੱਕਰ ਨਹੀਂ ਹੈਗਾ।
ਜਿਵੇਂ ਕਹਿੰਦੇ ਨੇ ਨਾ ਕਿ ਗੁਲਦਸਤੇ ਚੋਂ ਜੇ ਇੱਕ ਫੁੱਲ ਬਾਹਰ ਕੱਢ ਦਈਏ ਤਾਂ ਜਿਹੜੀ ਖੁਸ਼ਬੂ ਹੈ ਗੁਲਦਸਤੇ ਦੀ ਅਧੂਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਦੇ ਨਾਲ ਨਾ ਸਾਡੇ ਸ਼ਹਿਰ ਦੇ ਸਾਰੇ ਧਰਮਾਂ, ਸਾਰੇ ਵਰਗਾਂ ਚੋਂ ਕਿਸੇ ਇੱਕ ਨੂੰ ਵੀ ਜੇ ਅਸੀਂ ਬਾਹਰ ਕੱਢ ਦਈਏ ਨਾ, ਤਾਂ ਅਧੂਰਾ ਰਹਿ ਜੂਗਾ ਕੰਮ।
ਸਾਡੇ ਸ਼ਹਿਰ ਦੇ ਵਿੱਚ ਵੀ ਅਸੀਂ ਦੇਖੋ ਸਾਰੇ ਧਾਰਮਿਕ ਮਿਸਾਲ ਲక్ష్ਮੀ ਨਾਰਾਇਣ ਮੰਦਰ, ਮਸਜਿਦ ਅਲ ਅਕਸ਼ਾ, ਜਿਨ੍ਹਾਂ ਦੀ ਦੀਵਾਰ ਇੱਕ ਸਾਂਝੀ ਹੈ।
ਪਹਿਲਗਾਮ ਦੇ ਵਿੱਚ ਵਾਪਰੀ ਬਹੁਤ ਜ਼ਿਆਦਾ ਮਾੜੀ ਘਟਨਾ, ਜਿੱਥੇ ਕਿ ਦੇਸ਼ ਦੇ ਲੋਕ ਨੇ ਜਿਹੜੇ ਹੈਗੇ ਉਸ ਦੀ ਨਿੰਦਾ ਕਰਦੇ ਨੇ, ਵਿਦੇਸ਼ਾਂ ਤੋਂ ਵੀ ਕਰ ਰਹੇ ਨੇ, ਪਰ ਉੱਥੇ ਜਿਹੜੇ ਲੋਕਾਂ ਦਾ ਭਾਵੇਂ ਕਿ ਕਸ਼ਮੀਰ ਦੇ ਵਿੱਚ ਆ ਇੱਕ ਦੂਸਰੇ ਲਈ ਪਿਆਰ ਜਿਹੜਾ ਸੋਸ਼ਲ ਮੀਡੀਆ ਤੇ ਦੇਖਦੇ ਆ, ਉਹ ਵੀ ਦੇਖਣ ਵਾਲਾ ਸੀ। ਪਰ ਹੁਣ ਤਸਵੀਰਾਂ ਤੁਹਾਨੂੰ ਦਿਖਾ ਰਿਹਾ Malerkotla ਦੀ। Malerkotla ਦੇ ਵਿੱਚ ਜਿਹੜਾ ਕਿ ਦੇਖਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਮੰਦਰ ਅਤੇ ਮਸਜਿਦ ਜਿਹੜੇ ਹੈਗੇ ਆ ਉਹ ਕੰਧ ਸਾਂਝੀ ਆ, ਤੇ ਨਾਲ ਇੱਕ ਸਿੱਖ ਭਾਈਚਾਰੇ ਦਾ ਜਿਹੜਾ ਘਰ ਵੀ ਜਿਹੜਾ ਹੈਗਾ ਨਾਲ ਹੈਗਾ। ਇੱਥੇ ਇੱਕ ਦੂਸਰੇ ਦੇ ਜਿਹੜਾ ਹੈਗਾ ਸਤਿਕਾਰ, ਇੱਕ ਦੂਸਰੇ ਦੇ ਜਿਹੜੇ ਹੈਗੇ ਤਿਉਹਾਰਾਂ ਤੇ ਜਿਹੜਾ ਹੈਗਾ ਇੱਕ ਦੂਸਰੇ ਦਾ ਜਿਹੜਾ ਹੈਗਾ ਤਿਉਹਾਰਾਂ ਨੂੰ ਜਿਹੜਾ ਮਨਾਇਆ ਜਾਂਦਾ। ਗੱਲਬਾਤ ਕਰਾਂਗੇ। ਸਰ, ਕੀ ਕਹੋਗੇ? ਪਹਿਲਾਂ ਤਾਂ ਸਾਡੇ ਨਾਲ ਨੇ ਜੇਈ ਸਾਹਿਬ। ਜੇਈ ਸਾਹਿਬ, ਕੀ ਕਹੋਗੇ ਜਿਹੜਾ ਇੱਥੇ ਹੁਣ ਮੰਦਰ ਮਸਜਿਦ ਜਿਹੜੇ ਹੈਗੇ ਨਾਲ ਆ ਤੇ ਇੱਕ ਸਿੱਖ ਭਾਈਚਾਰੇ ਦੇ ਵੱਲੋਂ ਤੁਸੀਂ ਵੀ, ਤੁਹਾਡਾ ਵੀ ਘਰ ਜਿਹੜਾ ਹੈਗਾ ਨਾਲ ਆ?
ਤੇ ਐਸਾ ਇਕੱਠੇ ਰਹਿੰਦੇ ਜੀ ਸਾਰੇ, ਕੋਈ ਪ੍ਰੋਬਲਮ ਨਹੀਂ। ਅੱਜ ਤੱਕ ਤਕਰੀਬਨ 20 ਸਾਲ ਤੋਂ ਮੈਂ ਰਹਿਣਾ ਉਰੇ, ਕਦੇ ਸਾਨੂੰ ਕੋਈ ਮੰਦਰ ਵੱਲੋਂ ਜਾਂ ਮਸਜਿਦ ਵੱਲੋਂ, ਸਾਡੇ ਵੱਲੋਂ, ਕਿਸੇ ਵੱਲੋਂ ਕੋਈ ਪ੍ਰੋਬਲਮ ਨਹੀਂ ਆਈ। ਇਕੱਠੇ ਰਹਿਣਾ ਰਲ ਮਿਲ ਕੇ।
ਤੇ ਤਿਉਹਾਰਾਂ ਦੇ ਵਿੱਚ ਕਿਵੇਂ ਕਰ?
ਤਿਉਹਾਰ ਵੀ ਇਕੱਠੇ ਮਨਾਉਂਦੇ ਆ ਜੀ, ਕੋਈ ਚੱਕਰ ਨਹੀਂ ਹੈਗਾ। ਇਕੱਠੇ ਆ, ਸਾਰਾ ਭਾਈਚਾਰਾ ਇਕੱਠਾ।
ਕੀ ਕਹੋਗੇ ਜਿਹੜੇ ਕਈ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜਾ ਨਫ਼ਰਤ ਫੈਲਾਉਣਾ ਚਾਹੁੰਦੇ ਨੇ, ਪਰ ਜਿਹੜਾ ਵੀ ਕੋਈ ਮਾੜਾ ਕੰਮ ਕਰਦਾ ਉਹਦਾ ਕੋਈ ਧਰਮ ਤਾਂ ਹੁੰਦਾ ਨਹੀਂ?
ਉਹਦਾ ਕੋਈ ਧਰਮ ਨਹੀਂ ਹੁੰਦਾ ਜੀ, ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਜੇ ਇਹਦੇ ਵਿੱਚ ਪਾਕਿਸਤਾਨ ਦਾ ਹੱਥ ਤਾਂ ਉਹਦੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ।
ਇੱਥੇ Malerkotla ਦੇ ਕੀ ਕਹੋਗੇ? ਮੰਦਰ ਵੀ ਆ ਨਾਲ, ਮਸਜਿਦ ਵੀ ਆ ਤੇ ਨਾਲ ਸਿੱਖ ਭਾਈਚਾਰੇ ਦਾ ਘਰ ਵੀ ਆ, ਇੱਕ ਦੂਸਰੇ ਦੇ ਜਿਹੜੇ ਹੈਗੇ ਨੇ।
ਬਿਲਕੁਲ ਬਿਲਕੁਲ, ਇਹ ਤਾਂ ਦੇਖੋ ਇੱਕ ਮਿਸਾਲ ਹੈ ਸਾਡੇ ਸ਼ਹਿਰ ਦੀ, ਔਰ ਸਾਡੇ ਸ਼ਹਿਰ ਦੀ ਮਿਸਾਲ ਤਾਂ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਗੁਲਦਸਤੇ ਦੇ ਨਾਮ ਤੇ ਜਾਣੀ ਜਾਂਦੀ ਹੈ। ਜਿਵੇਂ ਕਹਿੰਦੇ ਨੇ ਨਾ ਕਿ ਗੁਲਦਸਤੇ ਚੋਂ ਜੇ ਇੱਕ ਫੁੱਲ ਬਾਹਰ ਕੱਢ ਦਈਏ ਤਾਂ ਜਿਹੜੀ ਖੁਸ਼ਬੂ ਹੈ ਗੁਲਦਸਤੇ ਦੀ ਅਧੂਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਦੇ ਨਾਲ ਨਾ ਸਾਡੇ ਸ਼ਹਿਰ ਦੇ ਸਾਰੇ ਧਰਮਾਂ, ਸਾਰੇ ਵਰਗਾਂ ਚੋਂ ਕਿਸੇ ਇੱਕ ਨੂੰ ਵੀ ਜੇ ਅਸੀਂ ਬਾਹਰ ਕੱਢ ਦਈਏ ਨਾ, ਤਾਂ ਅਧੂਰਾ ਰਹਿ ਜੂਗਾ ਕੰਮ।
ਖੁਸ਼ਬੂ ਨਹੀਂ ਆਉਂਦੀ ਉਹ। ਕੀ ਕਹੋਗੇ, ਇੱਥੇ ਕੀ ਬਣਿਆ ਹੋਇਆ ਹੈਗਾ Malerkotla ਦੇ ਵਿੱਚ, ਕੀ ਪੈਗਾਮ ਮਿਲਦਾ ਇੱਥੋਂ?
ਦੇਖੋ ਜੀ, ਸਾਡੇ ਸ਼ਹਿਰ ਦੇ ਵਿੱਚ ਇਹ ਜੋ ਸਥਾਨ ਹੈ ਜਿੱਥੇ ਕਿ ਮਸਜਿਦ, ਮੰਦਿਰ ਔਰ ਜਿਵੇਂ ਕਿ ਸਿੱਖ ਪਰਿਵਾਰ ਦਾ ਘਰ ਨਾਲ ਹੈ, ਇਹ ਇੱਕ ਗੁਲਦਸਤੇ ਦੇ ਸ਼ੋਅ ਕਰਦਾ ਹੈ ਸਾਡੇ ਸ਼ਹਿਰ ਨੂੰ, ਜੋ ਕਿ ਸਾਰੇ ਦੇਸ਼ ਦੁਨੀਆ ਦੇ ਵਿੱਚ ਇੱਕ ਮਿਸਾਲ ਪੇਸ਼ ਕਰਦਾ ਕਿ ਉਰੇ ਲੋਕ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਪਿਆਰ ਨਾਲ ਸਾਰੇ ਇਕੱਠੇ ਹੋ ਕੇ ਰਹਿੰਦੇ ਨੇ। ਆਪਾਂ ਈਦ, ਦੀਵਾਲੀ ਸਾਰੇ ਇਕੱਠੇ ਮਨਾਉਂਦੇ ਹਾਂ। ਔਰ ਜੋ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੋਈ ਹੈ।
ਉੱਥੇ ਦੀ ਅੱਜ ਜੋ ਹਾਲਾਤ ਨੇ, ਕਸ਼ਮੀਰੀ, ਲੋਕਲ ਕਸ਼ਮੀਰੀ ਆਪਣੇ ਰੋਜ਼ਗਾਰ ਖੋ ਬੈਠਾ, ਕਿਉਂਕਿ ਕਸ਼ਮੀਰ ਦੇ ਵਿੱਚ ਜਿਹੜਾ ਰੋਜ਼ਗਾਰ ਹੈ ਉਹ ਟੂਰਿਸਟ ਦੇ ਥਰੂ ਹੁੰਦਾ ਹੈ। ਤਾਂ ਉਹਨਾਂ ਦੀ ਜੋ ਇਹ ਕੋਸ਼ਿਸ਼ ਸੀਗੀ ਕਸ਼ਮੀਰੀਆਂ ਨੂੰ ਇੰਡੀਆ ਤੋਂ ਅਲੱਗ ਕਰਨ ਦੀ, ਉਹ ਮਤਲਬ ਆਪਾਂ ਨਾਕਾਮ ਕਰਨੀ ਹੈ ਸਾਰੇ ਨੇ ਧਰਮਾਂ ਨੇ ਰਲ ਕੇ।
ਬਿਲਕੁਲ ਜੀ ਬਿਲਕੁਲ। ਕੀ ਕਹੋਗੇ ਤੁਸੀਂ, ਕਿੰਨੀ ਕੁ ਜਿਹੜੀ ਹੈਗੀ ਹੈ ਘਟਨਾ ਮਾੜੀ ਸੀ ਤੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਲੋਕਾਂ ਨੇ ਵੀ ਜਿਹੜਾ ਉੱਥੇ ਸਾਥ ਦਿੱਤਾ ਜਾਂ ਨਹੀਂ ਦਿੱਤਾ ਹੈਗਾ ਤੇ ਇੱਥੇ ਕੀ ਆ?
ਤੇ ਦੇਖੋ ਜਮੀਲ ਸਾਹਿਬ, ਜਿਸ ਤਰ੍ਹਾਂ ਅੰਕੂ ਜੀ ਨੇ ਦੱਸਿਆ ਹੈ ਕਿ ਜਿਹੜੀ ਕਸ਼ਮੀਰ ਦੇ ਵਿੱਚ ਧਾਰਾ 370 ਹਟਣ ਤੋਂ ਬਾਅਦ ਇੱਕ ਖੁਸ਼ਨੁਮਾ ਮਾਹੌਲ ਮੁੜ ਤੋਂ ਸਵਿਟਜ਼ਰਲੈਂਡ ਦੀ ਧਰਤੀ ਬਣਨ ਜਾ ਰਿਹਾ ਹੈ, ਇੱਕ ਜੰਨਤ ਵਰਗਾ ਜਿਹੜੇ ਹੈਗੇ ਆ ਸਾਡੀ ਸਟੇਟ ਹੈ J&K, ਉੱਥੇ ਮਸਾਂ ਤਾਂ ਲੋਕ ਜਾਣ ਲੱਗੇ ਸੀਗੇ, ਖੁਸ਼ਹਾਲੀ ਵਾਪਸ ਆਈ ਸੀਗੀ। ਅੱਜ ਪਤਾ ਨਹੀਂ ਸਾਡੇ ਕਿਸ ਦੀ ਨਜ਼ਰ ਲੱਗੀ ਹੈ, ਕਿਹਨੇ ਇਹ ਕਾਰਾ ਕਰਵਾਇਆ ਹੈ। ਅਸੀਂ ਤਾਂ ਕਹਿੰਦੇ ਹਾਂ, ਚਾਹੇ ਉਹ ਪਾਕਿਸਤਾਨ ਹੈ, ਚਾਹੇ ਉਹ ਲਸ਼ਕਰ ਤੈਯਬਾ ਹੈ, ਜਿਹਨੇ ਵੀ ਇਹ ਮਤਲਬ ਟਾਰਗੇਟ ਕਿਲਿੰਗ ਕੀਤੀ ਹੈ, ਉਹਨਾਂ ਦੇ ਖਿਲਾਫ ਦੇਸ਼ ਦੇ ਗ੍ਰਹਿ ਮੰਤਰੀ ਜੀ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜੇ ਮੁੱਠੀ ਭਰ ਲੋਕ ਸਾਡੇ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਅਸੀਂ ਲੋਕ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਸ਼ਹਿਰ ਦੇ ਵਿੱਚ ਵੀ ਅਸੀਂ ਦੇਖੋ ਸਾਰੇ ਧਾਰਮਿਕ ਮਿਸਾਲ ਲక్ష్ਮੀ ਨਾਰਾਇਣ ਮੰਦਰ, ਮਸਜਿਦ ਅਲ ਅਕਸ਼ਾ, ਜਿਨ੍ਹਾਂ ਦੀ ਦੀਵਾਰ ਇੱਕ ਸਾਂਝੀ ਹੈ। ਇੱਕ ਮਸਜਿਦ ਜਿਸ ਥੌਮਸਨ ਕਲੋਨੀ ਦੇ ਅੰਦਰ ਬਣੀ ਹੋਈ ਹੈ, ਜਿੱਥੇ ਸਾਰੀ ਹਿੰਦੂ ਆਬਾਦੀ ਹੈ ਔਰ ਮੁਸਲਮਾਨਾਂ ਦਾ ਇੱਕ ਵੀ ਘਰ ਨਹੀਂ ਹੈ, ਤੇ ਇਹ ਸਾਰੇ ਜਿਹੜੇ ਮਸਜਿਦ 'ਚ ਇੱਥੇ ਲੋਕ ਨਮਾਜ਼ ਪੜ੍ਹਨ ਆਉਂਦੇ ਆ, ਸਕੂਟਰ ਮੋਟਰਸਾਈਕਲ ਆਪਣੇ ਲਗਾਉਂਦੇ ਆ, ਇਹ ਸਾਰੇ ਲੋਕ ਸਾਨੂੰ ਪਿਆਰ ਨਾਲ ਇੱਥੇ ਸਾਰੇ ਪਿਆਰ ਨਾਲ, ਇਤਫਾਕ ਨਾਲ ਸਾਰੇ ਰੋਜ਼ਾ ਅਫਤਾਰੀਆਂ ਦੇ ਪ੍ਰੋਗਰਾਮ ਤੱਕ ਸਾਡੇ ਇੱਥੇ ਕਰਾਉਂਦੇ ਆ। ਅਸੀਂ ਸਾਡੇ ਭਾਈਚਾਰਕ ਸਾਂਝ ਹੈ ਜਿਹੜੀ, ਅਸੀਂ ਰਲ ਮਿਲ ਕੇ ਸਾਰੇ ਤਿਉਹਾਰ ਹੈ ਜਿਹੜੇ ਉਹ ਸਾਂਝੇ ਤੌਰ ਤੇ ਅਸੀਂ ਮਨਾਉਂਦੇ ਆ, ਜਿਸ ਨੂੰ ਅਸੀਂ ਆਪਣੀ ਭਾਈਚਾਰਕ ਸਾਂਝ ਨੂੰ ਅਸੀਂ ਕਦੇ ਖਰਾਬ ਨਹੀਂ ਹੋਣ ਦੇਵਾਂਗੇ। ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਉਹਨੂੰ ਕੋਈ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਕੀ ਕਹੋਗੇ, ਇਹ ਜੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕੀ ਕਹੋਗੇ ਅੱਗੇ ਤੋਂ ਜਿਹੜੇ ਸਰਕਾਰਾਂ ਨੂੰ ਵੀ?
ਭਾਰਤ ਸਰਕਾਰ ਤੋਂ ਅਪੀਲ ਕਰਦੇ ਹਾਂ ਅਸੀਂ ਕਿ ਇਸ ਵਾਰ ਜਿਹੜਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇੱਦਾਂ ਦੇ ਮਤਲਬ ਜਿਹੜੇ ਕਾਇਰ ਆਤੰਕਵਾਦੀ ਹੈਗੇ ਹੈ ਜਾਂ ਜੋ ਇੱਦਾਂ ਦੀ ਸੋਚ ਹੈ, ਜੋ ਕਸ਼ਮੀਰ ਦੇ ਯੁਵਾ ਕਸ਼ਮੀਰ ਨੂੰ ਪਿੱਛੇ ਲੈ ਕੇ ਜਾਣ ਨੂੰ ਫਿਰਦੇ ਨੇ, ਜੋ ਉੱਥੇ ਡਿਵੈਲਪਮੈਂਟ ਹੋਈ ਹੈ, ਮਤਲਬ ਬੜੀ ਵੱਡੀ ਸਾਜ਼ਿਸ਼ ਦੇ ਤਹਿਤ ਇਹ ਹੋਇਆ ਅਤੇ ਭਾਰਤ ਸਰਕਾਰ ਤੋਂ ਅਸੀਂ ਅਪੀਲ ਕਰਦੇ ਹਾਂ ਇਸ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਕੀ ਕਹੋਗੇ?
ਤੁਸੀਂ ਇੱਕ ਨਾ ਸੋਸ਼ਲ ਮੀਡੀਆ ਤੇ ਪਿਕ ਵਾਇਰਲ ਦੇਖੀ ਹੋਣੀ ਹੈ ਕਿ ਇੱਕ ਲੇਡੀ ਆਪਣੇ ਹਸਬੈਂਡ ਦੇ ਨਾਲ, ਜਿਹੜੀ ਕਿ ਨਿਊਲੀ ਮੈਰਿਡ ਹੈ, ਉਹਦੇ ਹਸਬੈਂਡ ਮ੍ਰਿਤਕ ਪਏ ਨੇ ਔਰ ਬੜੀ ਗੁੰਮਸੁੰਮ ਹੋਈ ਪਈ ਹੈ। ਤਾਂ ਉਸ ਨੂੰ ਦੇਖ ਕੇ ਤਾਂ ਨਾ ਹਿਰਦਾ ਵਲੂੰਧਰਿਆ ਗਿਆ ਜੀ। ਔਰ ਮੈਂ ਇੱਕ ਗੱਲ ਇਹ ਕਹਿਣੀ ਚਾਹੂੰਗਾ ਕਿ ਜਿਹੜੀ ਟਾਰਗੇਟ ਕਿਲਿੰਗ ਹੋਈ ਹੈ ਨਾ ਨਾਮ ਪੁੱਛ ਕੇ, ਇਹਨਾਂ ਨੇ ਕਈ ਸੌ ਸਾਲ ਪਹਿਲਾਂ ਦੀ ਇਤਿਹਾਸ ਦੀ ਯਾਦ ਤਾਜ਼ਾ ਕਰਾਤੀ ਔਰੰਗਜ਼ੇਬ ਦੇ ਟਾਈਮ ਦੀ, ਜਦੋਂ ਤਿਲਕ ਤੇ ਜੰਜੂ ਅਸੁਰੱਖਿਆ ਪੈਦਾ ਹੋਈ ਹਿੰਦੂਆਂ ਦੇ ਵਿੱਚ, ਖਾਸ ਕਰਕੇ ਕਸ਼ਮੀਰੀ ਪੰਡਿਤਾਂ ਦੇ ਵਿੱਚ। ਇਸੇ ਧਰਤੀ ਦੀ ਮੈਂ ਗੱਲ ਕਰ ਰਿਹਾ, ਕਸ਼ਮੀਰ ਦੀ। ਤਾਂ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਲੀਦਾਨ ਦਿੱਤਾ ਕਸ਼ਮੀਰੀ ਪੰਡਿਤਾਂ ਦੇ ਲਈ, ਹਿੰਦੂਆਂ ਦੇ ਲਈ। ਔਰ ਅਸੀਂ ਹੁਣ ਫੇਰ ਉਹੀ ਉਡੀਕਦੇ ਹਾਂ ਕਿ ਜਾਂ ਤਾਂ ਗੁਰੂ ਸਾਹਿਬ ਤੁਸੀਂ ਉਹ ਵਾਪਸ ਆ ਜਾਓ ਜਾਂ ਕੋਈ ਮਸੀਹਾ ਆਵੇ ਜਿਹੜਾ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕੇ ਕਿ ਜੋ ਟਾਰਗੇਟ ਕਿਲਿੰਗ ਹੋ ਰਹੀ ਹੈ, ਨਾਮ ਪੁੱਛ ਕੇ ਮਾਰਿਆ ਜਾ ਰਿਹਾ ਹੈ।
ਬਿਲਕੁਲ ਜੀ, ਬਹੁਤ ਵੱਡੀ ਗੱਲ ਹੈ ਜਿਹੜੀ ਕਿ ਸਮਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਾਰੇ ਧਰਮਾਂ ਦੇ ਲੋਕ ਨੇ ਜਿਹੜੇ ਇੱਥੇ ਇਕੱਠੇ ਹੋਏ ਨੇ ਤੇ ਮੰਗ ਕਰ ਰਹੇ ਨੇ ਤੇ ਕਹਿ ਵੀ ਰਹੇ ਨੇ ਕਿ ਸਭ ਨੂੰ ਇਕੱਠੇ ਹੋਣਾ ਚਾਹੀਦਾ। ਜਿਹੜਾ ਕੋਈ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੰਦਾ ਤਾਂ ਉਸ ਦੇ ਖਿਲਾਫ ਜਿਹੜੀ ਹੈਗੀ ਆ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਜੋ ਸਾਡਾ ਦੇਸ਼ ਨੂੰ ਪਿੱਛੇ ਲਿਜਾਣ ਦੀਆਂ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ, ਕਸ਼ਮੀਰ ਨੂੰ ਪਿੱਛੇ ਲੈ ਕੇ ਜਾਣ ਦੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ, ਉਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਜਿਹੜੀ ਹੈਗੀ ਆ ਹਰ ਧਰਮ ਦੇ ਲੋਕ ਨੇ ਜਿਹੜੇ ਉਹ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤੇ ਅੱਗੇ ਨੂੰ ਸੁਰੱਖਿਆ ਦੇ ਵੀ ਜਿਹੜੇ ਹੈਗੇ ਨੇ ਇੰਤਜ਼ਾਮ ਕਰਨੇ ਚਾਹੀਦੇ ਨੇ। ਖੁਫੀਆ ਏਜੰਸੀਆਂ ਨੂੰ ਵੀ ਅਲਰਟ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹੋਣਾ ਚਾਹੀਦਾ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾਵਾਂ ਨੇ ਜਿਹੜੀਆਂ ਵਾਪਰ ਨਾ ਸਕਣ। Malerkotla ਤੋਂ PTC news ਲਈ ਜਮੀਲ ਖੇੜੀਵਾਲਾ।